ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ, ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਮੇਰੇ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨੇ ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹਮ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਭੇਜੀ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ।
ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ।
ਜੀ। ਠੀਕ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੂਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਇਲਾਜ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ ਜੀ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ, ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵਿੱਚ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਹੋਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ।
ਜੀ। ਠੀਕ ਹੈ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨੇ ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ, ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵਿੱਚ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ ਵਿੱਚ।
ਜੀ। ਠੀਕ ਹੈ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ, ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵਿੱਚ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਹੋਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ।
ਜੀ। ਠੀਕ ਹੈ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਹਾਂਜੀ?
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ?
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੂਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਓ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ, ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਹੋਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ ਕੀਤੀ।
ਜੀ। ਠੀਕ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਨਜ਼ਦੀਕ ਦੇਰ ਰਾਤ ਦੋ ਦਰਦਨਾਕ ਸੜਕੀ ਹਾਦਸੇ ਵਾਪਰੇ, ਜਿੱਥੇ ਚਾਰ ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਿਹਾ ਅ, ਟਰੈਕਟਰ ਚਾਲਕ, ਜਿਸ ਨੂੰ ਸਾਹਮਣੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਟੱਕਰ ਮਾਰੀ ਹੈ ਤੇ ਉੱਥੇ ਇੱਕ ਬਾਈਕ ਸਵਾਰ ਵੀ ਜ਼ਖਮੀ ਹੋ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਰੈਕਟਰ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ ਤੇ ਇਨੋਵਾ ਗੱਡੀ ਦੇ ਪਰਖੱਚੇ ਉੜ ਗਏ ਨੇ। ਦੱਸ ਦਈਏ ਕਿ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇੱਥੇ ਹੁਣ ਅਗਲੀ ਜਿਹੜੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਸਿਰ ਤੇ ਵੀ ਕਾਫੀ ਗੰਭੀਰ ਸੱਟਾਂ ਆਈਆਂ ਨੇ ਤਾਂ ਥਾਣਾ ਰਾਵਲਪਿੰਡੀ ਐਸਐਚਓ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦਰਦਨਾਕ ਹਾਦਸਾ ਵਾਪਰਿਆ, ਇਨੋਵਾ, ਟਰੈਕਟਰ ਤੇ ਬਾਈਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਵਾਹਨ ਦੋ ਟੁਕੜੇ ਹੋ ਗਿਆ ਤੇ ਚਾਰ ਲੋਕ ਜ਼ਖਮੀ ਹੋ ਗਏ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ। ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ,
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ ਉਹਦੇ, ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਇਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਆ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂ ਟਾਂਕੇ ਲੱਗੇ ਛੇ ਸੱਤ, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ ਦੋ ਵਜੇ ਦੇ ਕਰੀਬਨ ਹੋਇਆ।
ਰਾਤੀ ਦੋ ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਠੀਕ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ ਜੀ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਅਹ ਸਰ, ਮੇਰੇ ਹਸਬੈਂਡ ਦੇ ਅ, ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ, ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵਿੱਚ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਹੋਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ।
ਜੀ।